ਚੱਕ ਦੀ ਯਾਰ, ਇੱਥੋਂ ਜੁਗਾੜ ਜਿਹਾ।
ਹਾਂਜੀ ਬਾਈ ਜੀ, ਕੇਸਰ ਸਿੰਘ ਭਵਾਨੀਗੜ੍ਹ ਤੋਂ ਤੇ ਸੁਰਿੰਦਰ ਸਿੰਘ ਗਿੱਲ ਦੁੱਗਰੀ ਵਾਲੇ ਦੇ ਘਰ ਅੱਜ ਉਹਨਾਂ ਦੇ ਮਨ ਨੂੰ ਖੁਸ਼ ਕਰਨ ਵਾਲੀਆਂ, ਜਿਵੇਂ ਕਹਿੰਦੇ ਨੇ ਮਸ਼ੀਨਾਂ ਤਵੇ ਵਾਲੀਆਂ, ਲਾਇਬਰੇਰੀ ਜੇ ਘਰਾਂ ਬਣਾਈ ਹੋਈ ਹੈ। ਠੀਕ ਹੈ ਜੀ। ਹਾਂ, ਬਹੁਤ ਬਹੁਤ ਸਮਾਨ ਹੈ ਜੋ ਕਿ ਮਸ਼ੀਨਾਂ ਦਾ ਪਤਾ ਹੀ ਨਹੀਂ ਲੱਗ ਰਿਹਾ, ਦੇਖੋ। ਠੀਕ ਹੈ ਜੀ। ਤੇ ਹੁਣ ਉਧਰ ਬਣਾਵਾਂਗੇ ਦੂਸਰੀ ਸਾਈਡ, ਨਵੀਂ ਕੋਠੀ ਸ਼ੁਰੂ ਹੋ ਰਹੀ ਹੈ। ਦੇਖੋ ਜੀ, ਆਹ ਮਸ਼ੀਨਾਂ। ਤੇ ਬਹੁਤ ਸ਼ੌਂਕ ਨਾਲ ਬਾਈ ਨੇ ਸੰਭਾਲ ਕੇ ਰੱਖਿਆ ਵਿਰਸਾ ਆਪਣਾ। ਠੀਕ ਹੈ ਜੀ। ਦੇਖੋ ਰਿਕਾਰਡ ਦੇਖੋ, ਖਾਸ ਕਰਕੇ ਬੇਦਲ ਸਾਹਿਬ ਨੂੰ ਬੇਨਤੀ ਕਰਦਾ ਵੀ ਜ਼ਰੂਰ ਦੇਖਿਓ ਜੀ ਇਹ ਚੀਜ਼ਾਂ। ਤੇ ਅਣਗਿਣਤ ਹੀ ਲੱਗਦੇ ਨੇ ਦੇਖੋ ਜੀ, ਜੋ ਤਵੇ ਵਗੈਰਾ ਨੇ, ਕੈਸਟਾਂ। ਠੀਕ ਹੈ ਜੀ। ਸਪੀਕਰ ਉਧਰ ਬਹੁਤ ਪਿਆ ਦੂਸਰੇ ਕਮਰਿਆਂ 'ਚ। ਮਨ ਨੂੰ ਖੁਸ਼ੀ ਮਿਲੀ ਹੈ, ਵਿਆਹ ਵਰਗਾ ਚਾਅ ਮੈਨੂੰ ਹੋਇਆ ਪਿਆ ਬਾਈ ਦੇ ਘਰ ਆ ਕੇ। ਠੀਕ ਹੈ ਜੀ।